ਦੇਖ ਲਓ ਬਾਈ ਜੀ, ਪੰਜਾਬ 'ਚ ਆਪਣੇ ਇਹ ਕਰੰਟ ਸਿਚੁਏਸ਼ਨ ਦੇ ਹਾਲਾਤ ਨੇ। ਬੜੇ ਸੌਖੇ ਤਰੀਕੇ ਨਾਲ ਘਰੇ ਬਹਿ ਕੇ ਇੰਟਰਵਿਊਆਂ 'ਚ, ਪੋਡਕਾਸਟਾਂ ਦੇ ਮੂੰਹ ਲਾ ਦਿੰਦੇ ਨੇ ਕਿ ਉਹ ਕੱਪੜੇ ਪਾਉਂਦਾ ਜੀ, ਤੁਸੀਂ ਪਾ ਲਓ ਕੱਪੜੇ, ਮੈਂ ਲੈ ਦਿਆ ਕਰੂੰਗਾ ਤੁਹਾਨੂੰ, ਆ ਜਾਓ ਇੱਥੇ। ਉਮਰਾਂ ਚੰਗੀਆਂ ਉਮਰਾਂ ਵਾਲੇ ਲੋਕ ਕਮੈਂਟਬਾਜ਼ੀ ਕਰਦੇ ਨੇ। ਯਾਰ ਸ਼ਰਮ ਕਰੋ, ਸ਼ੀਸ਼ਾ ਦੇਖੋ, ਆਪਣੀ ਸ਼ਕਲ ਦੇਖੋ ਪਹਿਲਾਂ, ਦੇਖੋ ਤੁਹਾਡੀ ਆਪ ਦੀ ਕੀ ਦੇਣਾ ਸਮਾਜ ਨੂੰ, ਫਿਰ ਕਿਸੇ ਹੋਰ ਵੱਲ ਉਂਗਲ ਕਰੋ। ਪੱਤਰਕਾਰਾਂ ਨੂੰ ਬੇਨਤੀ ਹੈ, ਜਵਾਕ ਨਾ ਬਣਿਆ ਕਰੋ ਤੇ ਜੇ ਸਵਾਲ ਪੁੱਛਣ ਦਾ ਮਾਦਾ ਰੱਖਦੇ ਹੋ, ਫਿਰ ਜਵਾਬ ਲੈਣ ਦਾ ਵੀ ਮਾਦਾ ਰੱਖੋ।
ਦਿੱਕਤ ਜੀ ਇੱਥੇ ਰਸੌਲੀ ਹੈ।
ਰਸੌਲੀ ਹੈ?
ਹਾਂ ਜੀ, ਤੇ ਫਰੀਦਕੋਟ ਮੈਡੀਕਲ 'ਚ ਸਕੈਨ ਕਰਾਈ ਹੈ।
ਹਾਂਜੀ, ਤੁਹਾਡਾ ਸ਼ੁਭ ਨਾਮ ਕੀ ਪਹਿਲਾਂ ਦੱਸੋ?
ਤੇ ਪਾਲ ਸਿੰਘ ਆ ਜੀ।
ਪਾਲ ਸਿੰਘ ਜੀ।
ਹਾਂ ਜੀ।
ਜੀ।
ਤੇ ਆਹ ਪਈ ਜੀ ਉਹ ਸਕੈਨ।
ਕੀ ਕਹਿੰਦੇ ਡਾਕਟਰ?
ਉਹ ਆਂਦੇ ਜੀ ਰਸੌਲੀ ਵੱਡੀ ਆ, ਬਠਿੰਡੇ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਬਠਿੰਡੇ ਗਏ ਆ, ਆਹ ਪਈ ਬਠਿੰਡੇ ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਕਹਿੰਦੇ ਜੀ ਸੱਠ ਹਜ਼ਾਰ ਰੁਪਈਆ ਲੱਗੂਗਾ ਬਠਿੰਡੇ
ਬਠਿੰਡੇ ਵਾਲੇ। ਤੁਹਾਡੇ ਕੋਲ ਆਯੁਸ਼ਮਾਨ ਕਾਰਡ ਹੈਗਾ?
ਉਹ ਕਾਰਡ ਤੇ ਹੈਗਾ ਜੀ। ਉਹ ਕਹਿੰਦੇ ਵੀ ਜਿਹੜਾ ਇਕੱਲਾ ਆਪਰੇਸ਼ਨ ਹੈ ਉਹਦੇ ਨਹੀਂ ਪੈਸੇ ਲੈਣੇ ਤੇ ਸੱਠ ਹਜ਼ਾਰ ਰੁਪਈਆ ਉਹਦਾ ਖਰਚਾ ਕਰ ਲਾ ਉਹਦਾ।
ਹਾਂ ਹਾਂ, ਠੀਕ ਹੈ।
ਉਹਨਾਂ ਨੇ ਸੱਠ ਹਜ਼ਾਰ ਦੱਸਿਆ
ਨਹੀਂ, ਸੱਠ ਹਜ਼ਾਰ ਰੁਪਇਆ ਆਪਰੇਸ਼ਨ ਕਹਿੰਦੇ ਫਰੀ।
ਵੀ ਮਤਲਬ ਜਿਹੜਾ ਆਪਰੇਸ਼ਨ ਦੇ ਪੈਸੇ ਆ ਉਹ ਇਕੱਲੇ ਨਹੀਂ ਲੈਣੇ, ਜਿਹੜੇ ਦਵਾਈਆਂ ਦੇ ਸਾਰਾ ਬਾਹਰ, ਸਾਰਾ ਕੁਝ ਬਾਹਰੋਂ ਆਊਗਾ।
ਹਾਂ, ਤੇ ਜਿਹੜੇ ਦਵਾਈਆਂ ਦੀ ਸੱਠ ਹਜ਼ਾਰ ਦੀ, ਇਹ ਸੱਠ ਹਜ਼ਾਰ ਦੀ ਦਵਾਈਆਂ, ਤੇ ਜੇ ਤੁਹਾਡਾ ਆਪਰੇਸ਼ਨ ਹੀ ਫ੍ਰੀ ਕਰਾ ਦਈਏ ਅਸੀਂ ਚੰਡੀਗੜ੍ਹ ਪੀਜੀਆਈ ਤੋਂ ਜਾਂ ਫਰੀਦਕੋਟ ਤੋਂ, ਚੱਲੂਗਾ?
ਪੀਜੀਆਈ ਤੇ ਜਾ ਆਏ ਆ ਜੀ, ਪੀਜੀਆਈ ਜਵਾਬ ਦੇਤਾ ਉਹਨਾਂ ਨੇ।
ਕੀ ਕਹਿੰਦੇ? ਕਿੱਥੇ ਪੀਜੇ ਦੇ ਪੇਪਰ ਕਿੱਥੇ?
ਆਹ ਵੇਖ ਇੱਥੇ ਲਿਖਿਆ ਪੀਜੀ ਵਾਲਿਆਂ ਦੇ ਅਸੀਂ ਜਾ ਹੀ ਕਰ ਹੀ ਨਹੀਂ ਸਕਦੇ।
ਪੀਜੀ ਵਾਲਿਆਂ ਨੇ ਜਵਾਬ ਦੇਤਾ? ਉਹ ਕਿੱਦਾਂ? ਉਹ ਕੀ ਕਹਿੰਦੇ?
ਉਹ ਇੱਥੇ ਲਿਖਿਆ ਹੋਇਆ,
ਪੀਜੀ ਦਾ ਤਾਂ ਕਾਰਡ ਹੋਣਾ ਤੁਹਾਡੇ ਕੋਲ।
ਇੱਕ ਮਿੰਟ, ਲਿਖਿਆ ਡਾਕਟਰ ਨੇ ਵੀ ਉੱਥੇ ਹੀ ਭੇਜਿਆ ਸੀ ਮੈਨੂੰ, ਉੱਥੋਂ ਦਾ ਜਵਾਬ ਦੇ ਦਿੱਤਾ ਉਹਨਾਂ ਨੇ।
ਅੱਛਾ ਜੀ, ਕੋਈ ਗੱਲ ਨਹੀਂ। ਪਰਿਵਾਰ 'ਚ ਕੌਣ ਕੌਣ ਤੁਹਾਡੇ?
ਪਰਿਵਾਰ 'ਚ ਜੀ ਮੁੰਡਾ ਇੱਕ ਸੀ, ਉਹਦੀ ਡੈਥ ਹੋ ਗਈ, ਇੱਕ ਬੇਟਾ ਹੀ ਆ ਜੀ, ਉਹ ਪੂਰਾ ਹੋ ਗਿਆ।
ਇੱਕ ਬੇਟਾ, ਉਹ ਪੂਰਾ ਹੋ ਗਿਆ? ਉਹ ਕਿੱਦਾਂ?
ਉਹ ਗੁਰਦੇ ਫੇਲ ਹੋ ਗਿਆ, ਇੱਥੇ ਹੀ ਰੱਖਿਆ ਜੀ ਲੁਧਿਆਣੇ ਜੀ ਐਮ ਸੀ 'ਚ, ਬਾਈ ਸਾਲ ਸੀ।
ਓਏ ਹੋਏ, ਕਿੰਨੀ ਉਮਰ ਸੀ ਉਹਦੀ?
ਕਿੱਥੋਂ ਆਏ ਤੁਸੀਂ?
ਓਏ ਹੋਏ ਹੋਏ, ਕੰਮ ਕੀ ਕਰਦੇ ਹੋ?
ਕੰਮ ਜੀ ਕੁਛ ਨਹੀਂ, ਗੁਰਦੁਆਰੇ ਲੱਗਾ ਸੀ ਗੋਦੜੀ ਸਾਹਿਬ, ਉੱਥੋਂ ਨਹੀਂ ਜੀ, ਦੇਗ ਦੀ ਸੇਵਾ ਤੇ ਉੱਥੋਂ ਦਰਦ ਹੋਣਾ ਕਰਕੇ ਹਟਾਤਾ ਉਹਨਾਂ ਨੇ, ਕੰਮ ਨਹੀਂ ਹੁੰਦਾ, ਕਰੀਏ ਕੀ ਹੁਣ।
ਗੁਰਦੁਆਰੇ ਗ੍ਰੰਥੀ ਸਿੰਘ? ਅੱਛਾ, ਦੇਗ ਦੀ ਸੇਵਾ ਤੇ। ਤੇ ਇਲਾਜ ਨਹੀਂ ਕਰਾਇਆ ਉਹਨਾਂ ਨੇ ਗੁਰਦੁਆਰੇ ਵਾਲਿਆਂ ਨੇ ਇਲਾਜ?
ਹੈ ਜੀ? ਨਾ ਨਾ ਜੀ, ਕੱਖ ਨਹੀਂ ਕਰਾਉਂਦੇ ਜੀ।
ਓਏ ਹੋਏ, ਰਹਿੰਦੇ ਕਿੱਥੇ ਹੋ
ਕੋਟਕਪੂਰੇ ਦੇ ਕੋਲੇ ਹਰੀ ਨੂੰ।
ਹੁਣ? ਇਕੱਲੇ ਰਹਿੰਦੇ ਹੋ?
ਹੁਣ ਇਕੱਲੇ ਆ ਗਏ ਵੀ ਚਲੀ ਮੁੰਡੇ ਮੁੰਡੇ ਦੇ ਮਗਰੇ।
ਵਾਈਫ? ਓਏ ਹੋਏ, ਵਾਈਫ ਵੀ ਹੈ ਨਹੀਂ। ਵਾਹਿਗੁਰੂ। ਦੇਖ ਲਓ ਬਾਈ ਜੀ, ਪੰਜਾਬ 'ਚ ਆਪਣੇ ਇਹ ਕਰੰਟ ਸਿਚੁਏਸ਼ਨ ਦੇ ਹਾਲਾਤ ਨੇ। ਕਿੰਨਾ ਸੌਖਾ ਘਰੇ ਬਹਿ ਕੇ ਇੰਟਰਵਿਊਆਂ ਕਰਨਾ ਤੇ ਕਿੰਨਾ ਔਖਾ ਇੱਥੇ ਬਹਿ ਕੇ ਮੱਛਰਾਂ ਦੇ ਵਿੱਚ ਗਰਮੀ, ਸਰਦੀ, ਠੰਡ, ਬਾਰਿਸ਼ 'ਚ ਤਿੰਨ ਸੌ ਪੈਂਹਠ ਦਿਨ ਬਹਿਣਾ। ਬੜੇ ਸੌਖੇ ਤਰੀਕੇ ਨਾਲ ਘਰੇ ਬਹਿ ਕੇ ਇੰਟਰਵਿਊਆਂ 'ਚ, ਪੋਡਕਾਸਟਾਂ ਦੇ ਮੂੰਹ ਲਾ ਦਿੰਦੇ ਨੇ ਕਿ ਉਹ ਕੱਪੜੇ ਪਾਉਂਦਾ ਜੀ, ਤੁਸੀਂ ਪਾ ਲਓ ਕੱਪੜੇ, ਮੈਂ ਲੈ ਦਿਆ ਕਰੂੰਗਾ ਤੁਹਾਨੂੰ, ਆ ਜਾਓ ਇੱਥੇ। ਜਿਹੜੇ ਮੈਂ ਪਾਉਂਦਾ ਮੈਂ ਦੇ ਦਿਆ ਕਰੂੰਗਾ ਆਪਣੇ, ਪਾਓ ਬ੍ਰਾਂਡ, ਆਓ ਇੱਥੇ। ਦਿਲ ਨਹੀਂ ਕਰਦਾ ਮੇਰਾ ਬੋਲਣ ਨੂੰ, ਪਰ ਇਹ ਮਜਬੂਰ ਕਰਦੇ ਨੇ। ਚੰਗੇ ਭਲੇ ਉਮਰਾਂ, ਚੰਗੀਆਂ ਉਮਰਾਂ ਵਾਲੇ ਲੋਕ ਕਮੈਂਟਬਾਜ਼ੀ ਕਰਦੇ ਨੇ। ਯਾਰ ਸ਼ਰਮ ਕਰੋ, ਸ਼ੀਸ਼ਾ ਦੇਖੋ, ਆਪਣੀ ਸ਼ਕਲ ਦੇਖੋ ਪਹਿਲਾਂ, ਦੇਖੋ ਤੁਹਾਡੀ ਆਪ ਦੀ ਕੀ ਦੇਣਾ ਸਮਾਜ ਨੂੰ, ਫਿਰ ਕਿਸੇ ਹੋਰ ਵੱਲ ਉਂਗਲ ਕਰੋ। ਬੋਲਣਾ ਮੈਨੂੰ ਵੀ ਆਉਂਦਾ ਨਾਮ ਲੈ ਕੇ, ਡਰ ਮੈਨੂੰ ਵੀ ਕੋਈ ਨਹੀਂ, ਪਰ ਇਹ ਜੇ ਮੈਂ ਤੁਹਾਡੇ ਵਰਗੀਆਂ ਹਰਕਤਾਂ ਕਰਨ ਲੱਗੇ ਤੇ ਫਿਰ ਫਰਕ ਕੀ ਆ ਤੁਹਾਡੇ ਤੇ ਮੇਰੇ 'ਚ? ਦੇਖੋ ਇਹ ਬਜ਼ੁਰਗ ਬਾਪੂ, ਜਵਾਨ ਮੁੰਡਾ ਗਵਾ ਲਿਆ ਬਾਈ ਸਾਲ ਦਾ, ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ ਦੇਗ ਦੀ, ਉਹਨਾਂ ਨੇ ਵੀ ਕਹਿੰਦੇ ਉੱਥੋਂ ਕੱਢਤਾ ਕਿਉਂਕਿ ਮੇਰੇ ਦਰਦ ਹੋਣ ਲੱਗੀ, ਤੇ ਸੱਠ ਹਜ਼ਾਰ ਰੁਪਏ ਡਾਕਟਰ ਨੇ ਮੰਗਿਆ ਤਾਂ ਸੱਠ ਰੁਪਏ ਵੀ ਨਹੀਂ ਹੈਗੇ।
ਇਹਨਾਂ ਦਾ ਦੁੱਖ ਸੁਣਨ ਵਾਸਤੇ ਇਕੱਲਾ ਆ ਜਾਇਆ ਕਰੋ। ਸੱਠ ਹਜ਼ਾਰ ਤਾਂ ਚਲੋ ਤੁਸੀਂ ਕੀ ਹੀ ਦੇਣਾ ਆ ਕੇ। ਔਰ ਸਾਡੇ ਕੋਲ ਲੱਖਾਂ ਮਰੀਜ਼ਾਂ ਦੀ ਲਿਸਟ ਹੈ ਜਿਨ੍ਹਾਂ ਦੀ ਮਦਦ ਹੋਈ ਹੈ। ਹੋ ਸਕਦਾ ਕਰੋੜਾਂ ਦੀ ਲਿਸਟਾਂ ਤੁਹਾਡੇ ਕੋਲ ਹੋਣ ਜਿਨ੍ਹਾਂ ਦੀ ਮਦਦ ਨਹੀਂ ਹੋਈ, ਪਰ ਆਪਾਂ ਇਹੀ ਕਿਉਂ ਦੇਖਦੇ ਹਾਂ ਜਿਨ੍ਹਾਂ ਦੀ ਮਦਦ ਨਹੀਂ ਹੋਈ ਉਹਨਾਂ ਨੂੰ ਫੜ ਲਓ। ਇਹ ਸਮਾਜ ਤਾਂ ਸਭ ਸਭ ਦਾ ਸਾਂਝਾ ਹੈ, ਮੇਰਾ ਇਕੱਲੇ ਦਾ ਤਾਂ ਹੈ ਨਹੀਂ। ਔਰ ਜਿੰਨੀ ਕੁ ਮਾਲਕ ਨੇ ਸਾਨੂੰ ਤਾਕਤ ਬਖਸ਼ੀ, ਜਿੰਨੀ ਕੁ ਬੁੱਧੀ ਬਖਸ਼ੀ, ਅਸੀਂ ਕਰ ਰਹੇ ਹਾਂ। ਔਰ ਤਿੰਨ ਸੌ ਪੈਂਹਠ ਦਿਨ ਰੋਜ਼ ਕਰ ਰਹੇ ਹਾਂ, ਇੱਕ ਵੀ ਛੁੱਟੀ ਨਹੀਂ। ਕਰਵਾ ਚੌਥ ਵਾਲੇ ਦਿਨ ਵੀ ਵਿਚਾਰੇ ਸਾਡੇ ਸਾਰੇ ਵਿਆਹੇ ਹੋਏ ਟੀਮ ਮੈਂਬਰ ਇੱਥੇ ਬੈਠੇ ਸੀ ਔਰ ਘਰੇ ਉਹਨਾਂ ਦੀ ਵਾਈਫ ਵੇਟ ਕਰ ਰਹੀ ਸੀ ਕਿ ਚੰਨ ਆ ਗਏ ਜੀ ਸਾਡਾ, ਆ ਜਾਓ। ਕਹਿੰਦੇ ਨਹੀਂ, ਇੱਥੇ ਵਿਚਾਰੇ ਦੁਖੀ ਮਰੀਜ਼ ਬੈਠੇ ਨੇ, ਉਹਨਾਂ ਦੀ ਮਦਦ ਕਰ ਲਈਏ। ਦੀਵਾਲੀ, ਦੁਸਹਿਰਾ, ਲੋਹੜੀ, ਨਵਾਂ ਸਾਲ, ਗਰਮੀ, ਸਰਦੀ, ਠੰਡ, ਬਾਰਿਸ਼, ਇਮੈਜਿਨ ਕਰੋ ਯਾਰ, ਤੁਸੀਂ ਵੀ ਜੇ ਕਿਤੇ ਨੌਕਰੀ ਕਰਦੇ ਹੋਗੇ ਤਿੰਨ ਸੌ ਪੈਂਹਠ ਤਾਂ ਤੁਸੀਂ ਵੀ ਨੌਕਰੀ ਤੇ ਨਹੀਂ ਜਾਂਦੇ ਹੋਗੇ ਜਿਹਦੀ ਤੁਹਾਨੂੰ ਤਨਖਾਹ ਮਿਲਦੀ ਹੈ। ਸਾਨੂੰ ਇੱਥੇ ਬੈਠਣ ਦੀ ਕੋਈ ਤਨਖਾਹ ਨਹੀਂ ਮਿਲਦੀ। ਤੇਲ ਫੂਕ ਕੇ ਟੀਮ ਮੈਂਬਰ ਇੱਥੇ ਸੇਵਾ ਕਰਨ ਆਉਂਦੇ ਨੇ। ਉਹਦਾ ਤੁਹਾਡਾ ਕਹਿ ਲਓ ਕਿ ਸੂਤ ਆਇਆ ਹੋਇਆ, ਵੀਡੀਓ 'ਚ ਮੈਂ ਨਜ਼ਰ ਆ ਜਾਂਦਾ, ਮੇਰੇ ਬ੍ਰਾਂਡ ਨਜ਼ਰ ਆ ਜਾਂਦੇ ਆ। ਜਿਹੜੇ ਮੇਰੇ ਟੀਮ ਮੈਂਬਰ ਮੇਰੇ ਨਾਲ ਆ, ਪ੍ਰੀਤਮਨ ਬਾਈ ਸੱਠ ਸੱਤਰ ਕਿੱਲਿਆਂ ਦਾ ਮਾਲਕ ਹੈ, ਉਹ ਆਸ਼ੀਸ਼, ਉਹ ਲਾਲ ਪਾਸਪੋਰਟ ਹੋਲਡਰ ਹੈ ਹੋਲੈਂਡ ਦਾ, ਆ ਸਾਡੇ ਕੋਲ ਆਸਟ੍ਰੇਲੀਆ ਤੋਂ ਆਇਆ ਬੰਸੇਜ। ਇਹ ਸਾਰੇ ਚੰਗੇ ਤਗੜੇ ਘਰ ਦੇ ਟੀਮ ਮੈਂਬਰ ਨੇ ਇਹ। ਇਹਨਾਂ ਨੂੰ ਕੋਈ ਗਾਲਾਂ ਨਹੀਂ ਕਿਉਂਕਿ ਇਹ ਕੈਮਰੇ ਅੱਗੇ ਨਹੀਂ ਆਉਂਦੇ। ਸਿਰਫ ਮੈਂ ਅੱਗੇ ਆਉਂਦਾ, ਮੇਰੇ ਕੱਪੜੇ ਪਾਏ ਦਿਖ ਜਾਂਦੇ ਤੇ ਮੈਨੂੰ ਗਾਲਾਂ। ਮੈਨੂੰ ਕੋਈ ਗਾਲਾਂ ਦੀ ਫਿਕਰ ਨਹੀਂ। ਮੈਂ ਤਾਂ ਇਹ ਦਿਖਾਉਣਾ ਚਾਹੁੰਦਾ ਕਿ ਰੱਜੇ ਪੁੱਜੇ ਘਰ ਦੇ ਇੱਥੇ ਬੰਦੇ ਸੇਵਾ ਕਰਦੇ ਨੇ। ਇਹ ਉਹ ਹਿਸਾਬ ਨਹੀਂ ਹੈਗਾ ਕਿ ਇਹ ਵਿਚਾਰੇ ਇੱਥੇ ਇਹ ਟੈਨਸ਼ਨ 'ਚ ਬੈਠੇ ਹੋਣਗੇ ਘਰੇ ਰੋਟੀ ਕਿੱਦਾਂ ਪੱਕੇਗੀ, ਤੇ ਬਾਪੂ ਦੀ ਤਕਲੀਫ ਸਵਾਹ ਸੁਣਨਗੇ ਜੇ ਆਪਣੇ ਘਰ ਦੀ ਟੈਨਸ਼ਨ ਹੋਏਗੀ ਇਹਨਾਂ ਨੂੰ। ਤਾਂ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਕੋਈ ਐਸੀ ਕਮੀ ਨਹੀਂ, ਮੈਨੂੰ ਕੋਈ ਦਾਨ ਚੋਂ ਪੈਸੇ ਖਾਣ ਦੀ ਲੋੜ ਨਹੀਂ। ਮਹਾਰਾਜ ਦੀ ਬੜੀ ਕਿਰਪਾ ਔਰ ਲੋਕ ਪਿਆਰ ਕਰਦੇ ਨੇ, ਸਾਨੂੰ ਵਿਸ਼ਵਾਸ ਕਰਦੇ ਨੇ। ਮੈਂ ਉਹਨਾਂ ਲੋਕਾਂ ਨੂੰ ਤਾਂ ਜਸਟੀਫਾਈ ਕਰ ਹੀ ਨਹੀਂ ਰਿਹਾ। ਇਹ ਮੈਂ ਤਾਂ ਸਿਰਫ ਮਾੜੇ ਮੋਟੇ ਜਿਹੜੇ ਸਮਾਜ 'ਚ ਸੜਨ ਸੁੜਨ ਵਾਲੇ ਲੋਕ ਮੇਰੇ ਤੋਂ ਕਿ ਯਾਰ ਇਹ ਕਿੱਦਾਂ ਕਰ ਰਿਹਾ, ਕਿਆ ਬਾਤ ਹੈ, ਤੁਸੀਂ ਕਰ ਲਓ। ਮਾਰਕੀਟ ਖੁੱਲ੍ਹੀ, ਇੱਕ ਟੇਬਲ ਤੁਸੀਂ ਉੱਧਰ ਸਾਈਡ 'ਤੇ ਲਾ ਲਓ ਜਾਂ ਇੱਕ ਇੱਧਰ ਲਾ ਲਓ, ਆਹ ਲਾ ਲਓ, ਇੱਥੇ ਕੁਰਸੀਆਂ ਖਾਲੀ ਹੋਈ ਹੈ। ਇਸ ਕਰਕੇ ਗੱਲਾਂ ਜਵਾਕ ਨਾ ਬਣਿਆ ਕਰੋ, ਕਿਉਂਕਿ ਤੁਸੀਂ ਇੱਕ ਵੀਡੀਓ ਪਾ ਦਿੰਦੇ ਹੋ, ਉਹਦੇ ਨਾਲ ਨੈਗੇਟਿਵਿਟੀ ਫੈਲਦੀ ਹੈ। ਜਿਹੜੇ ਡੋਨਰ ਨੇ ਵਿਚਾਰੇ ਨੇ ਇੱਥੇ ਸੇਵਾ ਕਰਨ ਆਉਣਾ ਵੀ ਹੁੰਦਾ, ਉਹ ਵੀ ਸੋਚਣ ਲੱਗ ਜਾਂਦਾ ਯਾਰ ਸ਼ਾਇਦ ਯਾਰ ਉੱਥੇ ਕੋਈ ਘਪਲਾ ਚੱਲਦਾ ਹੋਵੇ। ਆ ਕੇ ਨਹੀਂ ਇੱਥੇ ਕੋਈ ਚੈੱਕ ਕਰਦਾ। ਹੁਣ ਇਹ ਭਾਈ ਸਾਹਿਬ ਆਏ ਨੇ, ਮੈਂ ਨਹੀਂ ਜਾਣਦਾ ਇਹਨਾਂ ਨੂੰ ਕੌਣ ਨੇ। ਇਹ ਆ ਕੇ ਬੈਠੇ ਨੇ, ਦੇਖ ਰਹੇ ਨੇ ਕੀ ਹੋ ਰਿਹਾ, ਤਾਂ ਇਹ ਪੂਰੀ ਵੈਰੀਫਿਕੇਸ਼ਨ ਕਰ ਸਕਦੇ ਨੇ ਕਿੱਦਾਂ ਹੋ ਰਿਹਾ, ਕਿਹਨੂੰ ਦੇ ਰਹੇ ਨੇ, ਕਿਹਨੂੰ ਨਹੀਂ ਦੇ ਰਹੇ, ਕਿਹਦੇ ਕੋਲ ਖਾ ਰਹੇ ਨੇ, ਕਿਹਦੇ ਕੋਲ ਨਹੀਂ ਖਾ ਰਹੇ। ਤੁਸੀਂ ਵੀ ਕਰ ਲਓ। ਪੱਤਰਕਾਰਾਂ ਨੂੰ ਬੇਨਤੀ ਹੈ, ਜਵਾਕ ਨਾ ਬਣਿਆ ਕਰੋ। ਪੱਤਰਕਾਰੀ ਦਾ ਮਤਲਬ ਕਿਸੇ ਨੂੰ ਬਦਨਾਮ ਕਰਨਾ ਨਹੀਂ ਹੁੰਦਾ ਹੁੰਦਾ। ਪੱਤਰਕਾਰ ਦਾ ਮਤਲਬ ਹੁੰਦਾ ਕਿ ਸਵਾਲ ਕਰੋ, ਔਰ ਜੇ ਉਸ ਬੰਦੇ ਤੇ ਸਵਾਲ ਕਰਨੇ ਨੇ ਜਿਹਨੂੰ ਮਿਲਣਾ ਇੰਨਾ ਸੌਖਾ, ਤਾਂ ਉਹਨੂੰ ਜਾ ਕੇ ਮਿਲ ਲਓ। ਮੇਰਾ ਵੈਸੇ ਹੀ ਬੜਾ ਸੌਖਾ ਮੈਨੂੰ ਤਾਂ ਮਿਲਣਾ, ਖੁੱਲ੍ਹੀ ਮਾਰਕੀਟ ਹੈ, ਮਾਡਲ ਟਾਊਨ ਲੁਧਿਆਣੇ, ਸ਼ਾਮ ਨੂੰ ਬੈਠਦੇ ਹਾਂ ਅਸੀਂ। ਆਓ ਬੈਠੋ, ਸਵਾਲ ਜਵਾਬ ਕਰੋ। ਫਿਰ ਸਵਾਲ ਦੋਨਾਂ ਪਾਸੋਂ ਹੋਣਗੇ, ਫਿਰ ਜਵਾਬ ਵੀ ਦੋਨਾਂ ਪਾਸੋਂ ਹੋਣਗੇ, ਫਿਰ ਨਾ ਭੱਜਿਓ। ਅਕਸਰ ਇੱਕ ਮੈਂ ਇੰਟਰਵਿਊ ਕਰਕੇ ਆਇਆ ਫਾਜ਼ਿਲਕਾ, ਉਹ ਮੇਰੀ ਇੰਟਰਵਿਊ ਨਹੀਂ ਚਲਾਈ। ਬੜੀ ਮਾੜੀ ਗੱਲ ਹੈ ਯਾਰ, ਕਿਉਂ ਨਹੀਂ ਚਲਾਈ? ਕਿਉਂ? ਕਿਉਂਕਿ ਉਹ 'ਚ ਜਵਾਬ ਤਾੜ ਤਾੜ ਮਿਲੇ ਸੀ। ਤੇ ਜੇ ਸਵਾਲ ਪੁੱਛਣ ਦਾ ਮਾਦਾ ਰੱਖਦੇ ਹੋ, ਫਿਰ ਜਵਾਬ ਲੈਣ ਦਾ ਵੀ ਮਾਦਾ ਰੱਖੋ। ਇਸ ਕਰਕੇ ਇਹ ਜਿਹੜੇ ਮਰੀਜ਼ ਇੱਥੇ ਆਉਂਦੇ ਨੇ, ਮੈਂ ਕੋਈ ਇਹਨਾਂ ਦੇ ਅਹਿਸਾਨ ਨਹੀਂ ਕਰ ਰਿਹਾ ਇਹਨਾਂ ਦੀ ਗੱਲ ਸੁਣ ਕੇ, ਇਹ ਮੇਰੇ ਪਾਪ ਧੋਤੇ ਜਾ ਰਹੇ ਨੇ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰੂੰਗਾ ਕਿ ਧੰਨਵਾਦ ਬਾਪੂ ਜੀ, ਤੁਸੀਂ ਸਾਡੇ ਵਰਗੇ ਪਾਪੀਆਂ ਨੂੰ ਸਾਡੇ ਕੋਲ ਆ ਕੇ ਸਾਡੇ ਪਾਪ ਧੋ ਰਹੇ ਹੋ ਆਪਣਾ ਦੁੱਖ ਸੁਣਾ ਕੇ। ਆਓ ਬੈਠੋ, ਤਿੰਨ ਸੌ ਪੈਂਹਠ ਦਿਨ ਸਾਡੀ ਟੀਮ ਇੱਥੇ ਮਿਲਦੀ ਹੈ। ਜਿਹੜੀ ਚੰਗਿਆੜੀਆਂ, ਜਿਹੜੇ ਗਿਲੇ ਸ਼ਿਕਵੇ ਅੰਦਰ ਪਾਲੀ ਫਿਰਦੇ ਹੋ, ਉਹ ਮੂੰਹ ਤੇ ਆ ਕੇ ਕੱਢ ਲਓ। ਸਾਡੀ ਤਾਂ ਟੀਮ ਆਪ ਬੜੀ ਕਾਹਲੀ ਹੈ ਜਵਾਬ ਦੇਣ ਨੂੰ। ਆਓ ਬੈਠੋ, ਦੇਖੋ ਕਿੱਦਾਂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਹੁਣ ਪੈਂਹਠ ਹਜ਼ਾਰ ਰੁਪਏ ਬਾਪੂ ਨੇ ਆਪਣੇ ਮੂੰਹੋਂ ਮੰਨਿਆ ਕਿ ਮੈਂ ਪੀਜੀਆਈ ਵੀ ਜਾਇਆ ਆ, ਮੈਂ ਫਰੀਦਕੋਟ ਵੀ ਜਾਇਆ ਆ, ਜਵਾਨ ਪੁੱਤ ਦੀ ਮੇਰੇ ਦੀ ਬਾਈ ਸਾਲ ਦੀ ਮੌਤ ਹੋਈ ਹੋਈ ਹੈ, ਗੁਰਦੁਆਰੇ ਮੈਂ ਸੇਵਾ ਕਰਦਾ ਸੀ, ਜਨਾਨੀ ਮੇਰੀ ਹੈ ਨਹੀਂ। ਸਰਕਾਰੀ ਹਸਪੀਟਲ ਬਠਿੰਡੇ ਏਮਜ਼ ਨੇ ਸੱਠ ਹਜ਼ਾਰ ਰੁਪਇਆ ਮੰਗਿਆ ਤੇ ਬਾਕੀ ਕਹਿੰਦੇ ਆਯੁਸ਼ਮਾਨ ਕਾਰਡ ਤੋਂ ਫ੍ਰੀ ਹੋ ਜਾਊਗਾ। ਇਹੀ ਗੱਲ ਹੈ? ਤੇ ਆ ਕੇ ਬਾਪੂ ਦਾ ਸੱਠ ਹਜ਼ਾਰ ਦਾ ਇਲਾਜ ਕਰਾ ਦਿਓ, ਲੋੜ ਹੀ ਨਹੀਂ ਮੇਰੇ ਵਰਗਿਆਂ ਦੀ। ਆਓ, ਆ ਕੇ ਸਿੱਧੀ ਮਦਦ ਕਰੋ, ਬਾਪੂ ਦਾ ਇਲਾਜ ਕਰਾਓ, ਨਾਲੇ ਨਿਆਰੇ ਲਓ, ਕੀ ਲੋੜ ਹੈ ਮੇਰੀ? ਹੁਣ ਇਹ ਤਾਂ ਹਜੇ ਪਹਿਲਾ ਮਰੀਜ਼ ਹੈ ਜਿਹੜਾ ਅਸੀਂ ਸ਼ੁਰੂ ਕੀਤਾ, ਪਹਿਲਾ ਮਰੀਜ਼। ਹਜੇ ਪਿੱਛੇ ਉਹ ਮਰੀਜ਼ਾਂ ਦੀ ਲਾਈਨ ਦੇਖ ਲਓ, ਪੰਜਾਹ ਸੱਠ ਮਰੀਜ਼ ਬੈਠੇ ਨੇ ਜਿਨ੍ਹਾਂ ਦੀ ਹਜੇ ਅਸੀਂ ਗੱਲਬਾਤ ਸੁਣਨੀ ਹੈ ਤੇ ਮਦਦ ਕਰਨ ਦੀ ਕੋਸ਼ਿਸ਼ ਕਰਨੀ ਹੈ। ਤੇ ਡੋਨਰ ਕਿੰਨੇ ਬੈਠੇ ਨੇ? ਇੱਕ ਇਹ ਭਾਈ ਸਾਹਿਬ, ਤੁਸੀਂ ਸੇਵਾ ਕਰਨ ਆਏ ਹੋ? ਮਰੀਜ਼ ਹੈ ਤੁਹਾਡਾ, ਇਹ ਸੇਵਾ ਲੈਣ ਆਏ ਨੇ ਹਜੇ। ਉਧਰ ਸਾਹਮਣੇ ਨੰਬਰ ਲਿਖਾ ਦਿਓ, ਉਧਰ ਆਵਾਜ਼ ਮਾਰਨਗੇ। ਹੁਣ ਇੱਕ ਡੋਨਰ ਹੈ ਤੇ ਪੰਜਾਹ ਮਰੀਜ਼ ਨੇ। ਕਿੱਥੋਂ ਆਏ ਹੋ ਸਰ ਤੁਸੀਂ?
ਦਿੱਲੀ।
ਦਿੱਲੀ ਤੋਂ ਸਪੈਸ਼ਲੀ?
ਹਾਂ, ਬਸ ਮੇਨ ਇਹ ਵੀ ਕੰਮ ਸੀਗਾ, ਮਤਲਬ ਕੁਝ ਇੱਕ ਦੋ ਹੋਰ ਕੰਮ ਸੀ, ਮਤਲਬ ਇਹ ਵੀ ਮੇਨ ਕੰਮ ਸੀਗਾ।
ਵਾਹ ਜੀ ਵਾਹ, ਕਿਆ ਕਿਆ ਸੋਚਾ ਐਸਾ ਯਹਾਂ ਪਰ ਸੇਵਾ ਕੇ ਲਈ ਆ ਗਏ?
ਮੈਂ ਵੀਡੀਓ ਦੇਖ ਰਿਹਾ ਤੁਹਾਡੇ, ਪਿਛਲੇ ਸਾਲ ਵੀ ਮੈਂ ਆਇਆ ਸੀ।
ਵਾਹ ਜੀ ਵਾਹ।
ਜਦੋਂ ਇਸ ਪਾਸੇ ਚੱਕਰ ਲੱਗਦਾ ਅਸੀਂ ਆ ਜਾਈਦਾ।
ਦੇਖੋ, ਦਿੱਲੀੋਂ ਸਪੈਸ਼ਲ ਭਾਈ ਸਾਹਿਬ ਕਹਿੰਦੇ ਕੰਮ ਲਈ ਆਏ ਸੀ ਤੇ ਇੱਥੇ ਸੇਵਾ ਕਰਨ ਲਈ ਵੀ ਆ ਗਏ। ਹੁਣ ਦੇਖੋ, ਇੱਦਾਂ ਦੇ ਵੀ ਲੋਕ ਨੇ, ਤਾਂ ਇਹ ਵੀ ਆ ਕੇ ਤਾਂ ਬੈਠੇ ਨੇ ਇੱਥੇ, ਸੁਣ ਰਹੇ ਨੇ ਮੇਰੀ ਗੱਲਬਾਤ, ਇਹਨਾਂ ਨਾਲ ਸੁਣ ਰਹੇ ਨੇ, ਦੇਖ ਰਹੇ ਨੇ ਸਾਰਾ ਪ੍ਰੋਸੈਸ। ਤੇ ਇਹਨੂੰ ਬੇਵਕੂਫ ਬਣਾਉਣਾ ਸੌਖਾ ਹੋਊਗਾ? ਨਹੀਂ। So I am trying to say ਕਿ ਪਲੀਜ਼ ਸਾੜਾ ਨਾ ਸੜੋ, ਨੈਗੇਟਿਵਿਟੀ ਨਾ ਫੈਲਾਓ ਇੱਥੇ ਬਹਿ ਕੇ ਸੋਸ਼ਲ ਮੀਡੀਆ ਤੇ। ਇੱਥੇ ਆਓ, ਆ ਕੇ ਫੈਲਾਓ। ਬਹੁਤ ਬਹੁਤ ਧੰਨਵਾਦ।